इंडियन टीवी न्यूज पंजाब अपनी खबर अपनी भाषा नमस्कार ती वेख रहे हो इंडियन टीवी न्यूज पंजाब आओ थो लेकर चलिए अज दबर वाल ਮੈਨ ਇਨਸਪੈਕਟਰ ਇੰਦਰਦੀਪ ਸਿੰਘ ਸਰ ਅੱਜ ਜਿਹੜੇ ਮੁੱਦਰ ਨੂੰ ਪੇਸ਼ ਕੀਤਾ ਗਿਆ ਅਦਾਲਤ ਚ ਕੀ ਮਾਮਲਾ ਕੀ ਹੈ ਜੀ ਸਰ ਇਹਦਾ ਮਾਮਲਾ ਇਹ ਆਇਸੋ ਡਰੱਗ ਤੇ ਹੈਰੋਂ ਦੇ ਨਾਲ ਜੁੜਿਆ ਹੋਇਆ ਜੀ ਜੀ ਇਹ ਕੱਲ ਕਾਉਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ ਆਫ ਸਤਨਾਮ ਸਿੰਘ ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛਾਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਕਾਂ ਨੂੰ ਜਿਹੜਾ ਵਾ ਜੂਜਰਾਂ ਨੂੰ ਇਹ ਹੈ ਰੋਨਾ ਵੇਚਦਾ ਵਾ ਤੇ ਉਹ ਉਸੇ ਨੂੰ ਪਰਮਿਸ਼ਨ ਦੇ ਵਿਹਾਵ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ ਉੱਥੇ ਜਦੋਂ ਚੈਕਿੰਗ ਕੀਤੀ ਆ ਤੇ ਉਸੇ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ ਜੀ ਜਿੰਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ ਪਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ 4 ਕਿਲੋ ਗ੍ਰਾਮ ਆਈਸ ਡਰੱਗ ਤੇ 1 ਕਿਲੋਗ੍ਰਾਮ ਜਿਹੜੀ ਆ ਹੈਰਨ ਬਰਾਮਦ ਹੋਈ ਆ ਇਸ ਦੋਸ਼ੀ ਦੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ 1 ਹਫ਼ਤੇ ਤੋਂ ਭਾਲ ਸੀ 1 ਹਫ਼ਤੇ ਤੋਂ ਸੀਕ੍ਰੀਟ ਸੋਰਸ ਲਾਏ ਹੋਏ ਸੀ ਕਿ ਉੱਥੇ ਇਹੋ ਜੀ ਇਨਫਾਰਮੇਸ਼ਨ ਸੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰਨ ਨੂੰ ਉਹ 4-5 ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਬਾਚਿਆ ਜਾ ਰਿਹਾ ਸੀ ਫਿਰ ਕੱਲ ਸ਼ਾਮੀ ਮਿਤੀ 2 5 23 ਨੂੰ ਇਹਨੂੰ ਜਿਹੜਾ 24 ਨੂੰ ਸੋਰੀ ਰੋਮਨ 24 ਤੇ ਇਹਨੂੰ ਆਪਾਂ ਜਿਹੜਾ ਵਾ ਇਹਨੂੰ ਅਰੈਸਟ ਕਰ ਲਿਆ ਤੇ ਇਹਦੇ ਕੋਲ ਬਰਾਮਦਗੀ ਹੋ ਗਈ। ਸ੍ਰੀ ਇਹਦੇ ਕੋਲ ਪਹਿਲਾਂ ਵੀ ਪਰਚਾ ਵਗੈਰਾ ਪਈ ਦਰਜ ਹੋਇਆ ਸੀ ਮਾਮਲੇ ਦਾ। ਉਹ ਅਜੇ ਫਰਦਰ ਨਾ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਹੀ। ਇਰੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ ਉਹ ਆਪ ਜੀ ਨੂੰ ਦੱਸੇ ਜਾਣਗੇ ਸਰ ਜਿਹੜੀ ਹੈਰਨ ਜਾਂ ਆਈਸ ਮਿਲੀ ਹੈ ਇਹ ਕ੍ਰੋਸ ਦਾ ਬਾਰਡਰ ਹੈ ਹਾਂਜੀ ਕ੍ਰੋਸ ਦਾ ਬਾਰਡਰ ਹੈ ਹੁਣ ਇਹ ਮਾਨਜੁਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਇਸ ਕਰਨ ਤੋਂ ਬਾਅਦ ਇਹਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁਸ਼ਗਿਸ਼ ਦਾ ਜੋ ਵੀ ਖਲਾਸਾ ਹੋਊਗਾ ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਸੀ ਤੰਦੇ ਦੇ ਵਿੱਚ ਤੇ ਉਹਨਾਂ ਦੀਆਂ ਰੈਸਟਾਂ ਪਾਵਾਂਗੇ ਸਰ ਵੈਸੇ ਕਿੰਨੇ ਕਿਤੇ ਇਹਦਾ ਕੰਮ ਕਰ ਰਿਹਾ ਹੈ ਆਈਡੀਆ ਹੈ ਜੀ ਕੁਝ ਦੱਸਿਆ ਇਹਦੀ ਸਰਸਰੀ ਜਿਹੜੀ ਪੁਸ਼ਗਿਸ਼ ਆ ਉਹਨੇ ਪਿਛਲੇ ਤੇ 10-4 ਸਾਲ ਤੋਂ ਇਹ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸਮਗਲਰਾਂ ਦੇ ਸੰਪਰਕ ਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਇਹ ਕਾਰਵਾਈ ਨੂੰ ਅੰਜਾਮ ਦੇਦਾ ਪਾਕਿਸਤਾਨ ਚ ਵੀ ਕੁਝ ਲਿੰਕਸ ਹੋ ਸਕਦੇ ਜੀ ਇਹਦੇ ਇਹ ਗੱਲ ਦਾ ਆਪਾਂ ਹਜੇ ਕਰ ਰਹੇ ਆ ਕਿ ਹੋਰ ਕਿਹੜਾ ਬੰਦਾ ਸੀ ਜਾਂ ਕੋਈ ਪਿਛੇ ਆ ਕੋਈ ਬਾਰਡਰ ਤੇ ਆ ਜਿਹੜਾ ਕਿ ਇਹਨੂੰ ਮੰਗਵਾ ਕੇ ਦਿੰਦਾ ਸੀ ਕਿਸ ਰਸਤੇ ਆ ਰਹੀ ਜਾਂ ਕ੍ਰਾਸ ਬਾਰਡਰ ਤੋਂ ਤਾਰਾਂ ਰਸਤੇ ਆਉਂਦੀ ਜਾਂ ਕੋਈ ਡਰੋਨ ਰਸਤੇ